ਸੰਸਾਰ ਭਰ ਵਿੱਚ ਵਸਦੇ ਸਮੂਹ ਵੀਰਾਂ, ਭੈਣਾਂ, ਭਰਾਵਾਂ, ਨੌਜਵਾਨਾਂ, ਬੱਚਿਆਂ, ਬਜ਼ੁਰਗਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਮੋਦੀ ਨੇ ਅੱਜ ਪਹੁੰਚ ਜਾਣਾ canada. ਕੱਲ੍ਹ ਨੂੰ ਐਤਵਾਰ ਪੰਦਰਾਂ ਤਰੀਕ ਪੰਦਰਾਂ ਜੂਨ ਨੂੰ ਜੀ ਸੈਵਨ ਸੰਮੇਲਨ ਸ਼ੁਰੂ ਹੋ ਰਿਹਾ ਹੈ। ਉਸ ਵਿੱਚ ਉਸ ਦੀ ਘੇਰਾਬੰਦੀ, ਉਸ ਦਾ ਸਵਾਗਤ ਕਰਨ ਲਈ ਖਾਲਿਸਤਾਨੀ ਸਮਰਥਕ, ਆਜ਼ਾਦੀ ਦੇ ਪਰਵਾਨੇ, ਖਾਲਿਸਤਾਨੀ ਐਕਟਿਵਿਸਟ ਪੂਰੀ ਤਰ੍ਹਾਂ ਸਰਗਰਮ ਹੋਏ ਨਜ਼ਰ ਆਉਂਦੇ ਹਨ। ਭਾਰਤ ਸਰਕਾਰ ਵੱਲੋਂ ਵਿਦੇਸ਼ਾਂ ਵਿੱਚ ਖਾਲਿਸਤਾਨੀ ਸਮਰਥਕਾਂ ਉੱਤੇ ਖਾਸ ਨਿਗਾਹ ਰੱਖੀ ਜਾ ਰਹੀ ਹੈ, ਪੂਰੀ ਨਜ਼ਰਸਾਨੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ canada ਦੇ ਅੰਦਰ canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਵਿਰੋਧੀਆਂ ਧਿਰਾਂ ਵੱਲੋਂ ਉਸ ਦੀ ਰੱਜ ਕੇ ਨਿੰਦਾ ਵੀ ਕੀਤੀ ਗਈ। ਉਸ ਦੇ ਮੋਦੀ ਸੱਦੇ ਨੂੰ ਇੱਕ ਜ਼ਾਲਮ ਦੀ ਪ੍ਰਦਰਸ਼ਨੀ ਕਹਿ ਕੇ ਵਿਧਾਇਕਾਂ ਵੱਲੋਂ ਰੋਸ ਦਰਜ ਕਰਵਾਇਆ ਗਿਆ। ਹੋਰ ਵੀ ਬਹੁਤ ਸਾਰੇ ਸ਼ਬਦ ਵਰਤੇ ਗਏ ਜੋ ਕਿ ਨੈਤਿਕਤਾ ਦੇ ਘੇਰੇ ਵਿੱਚ ਕਹਿਣੇ ਬਣਦੇ ਸਨ, ਉਹਨਾਂ ਨੇ ਕਹੇ। ਅਮਰੀਕਾ, canada ਅਤੇ ਯੂਨਾਈਟਿਡ ਨੇਸ਼ਨ ਨੇ ਭਾਰਤ ਉੱਤੇ ਵਿਦੇਸ਼ਾਂ ਵਿੱਚ ਸਿੱਖਾਂ ਉੱਤੇ ਰਿਪਰੈਸ਼ਨ, ਦਮਨ ਬਣਾਉਣ ਦੀ ਨੀਤੀ ਨੂੰ ਕੰਡੈਮ ਕੀਤਾ, ਉਸ ਦੀ ਨਿਖੇਧੀ ਕੀਤੀ। ਖਾਲਿਸਤਾਨ ਦਾ ਮੁੱਦਾ, ਵਿਦੇਸ਼ਾਂ ਵਿੱਚ ਸਿੱਖਾਂ ਦੇ ਕਤਲਾਂ ਦੇ ਮਾਮਲੇ ਪੂਰੀ ਤਰ੍ਹਾਂ ਭਖੇ ਹੋਏ ਹਨ, ਜਿਸ ਦਾ ਸੇਕ ਸੁਭਾਵਿਕ ਭਾਰਤ ਤੱਕ ਪਹੁੰਚਣਾ ਪਹੁੰਚਣਾ ਪਹੁੰਚਿਆ ਵੀ ਹੋਵੇਗਾ। ਇਜ਼ਰਾਈਲ ਨੇ ਇਰਾਨ ਤੇ ਹਮਲਾ ਕੀਤਾ ਸੀ, ਜਿਸ ਬਾਰੇ ਤੁਹਾਨੂੰ ਪਤਾ ਹੈ। ਜਵਾਬ ਦੇ ਵਿੱਚ ਇਰਾਨ ਨੇ ਵੀ ਇਜ਼ਰਾਈਲ ਦੇ ਉੱਤੇ ਕੀਤਾ, ਉਹ ਵੀ ਤੁਹਾਨੂੰ ਪਤਾ ਹੋਵੇਗਾ। ਰੂਸ ਅਤੇ ਯੂਕਰੇਨ ਦੀ ਕੜਿੱਕੀ ਪੂਰੀ ਤਰ੍ਹਾਂ ਫਸੀ ਹੋਈ ਹੈ। ਯੂਕਰੇਨ ਦੇ ਪਿੱਛੇ ਪੂਰੇ ਯੂਰਪੀਅਨ ਮੁਲਕ ਖੜ੍ਹੇ ਹਨ। ਰੂਸ ਦੇ ਖੇਮੇ ਦੇ ਵਿੱਚ ਚੀਨ ਵੀ ਹੋ ਸਕਦਾ, ਦੱਖਣੀ ਕੋਰੀਆ ਵੀ ਹੋ ਸਕਦਾ, ਪਰ ਭਾਰਤ ਇਹਨਾਂ ਖੇਮਿਆਂ ਵਿੱਚ ਆ ਸਕਣ ਦੇ ਸਮਰੱਥ ਨਹੀਂ ਰਿਹਾ। ਪਾਕਿਸਤਾਨ ਦੇ ਮਾਮਲੇ ਦੇ ਵਿੱਚ ਚੀਨ ਤਾਂ ਪੂਰੀ ਤਰ੍ਹਾਂ ਪਿੱਛੇ ਖੜ੍ਹਾ ਹੈ। ਤੁਰਕੀ ਅਤੇ ਅਜ਼ਰਬਾਈਜ਼ਾਨ ਵੀ ਪਾਕਿਸਤਾਨ ਦੇ ਨਾਲ ਖੜ੍ਹੇ ਹਨ। ਦੋ ਤਿੰਨ ਦਿਨ ਪਹਿਲਾਂ ਲੰਡਨ ਦੇ ਵਿੱਚ ਚੀਨ ਅਤੇ ਅਮਰੀਕਾ ਦੇ ਜਿੱਥੇ ਵਪਾਰਕ ਸਮਝੌਤੇ ਹੋਏ, ਅੱਜ ਦੀ ਖਬਰ ਮੁਤਾਬਕ ਦੱਖਣੀ ਚੀਨ ਦੇ ਹਿੱਸੇ ਦੇ ਵਿੱਚ ਤਾਈਵਾਨ ਵਾਲੇ ਪਾਸੇ ਸਪਰੈਟਲੀ ਟਾਪੂਆਂ ਦੇ ਨੇੜੇ ਚੀਨ ਨੇ ਇੱਕ ਆਪਣਾ ਫੌਜੀ ਅੱਡਾ ਸਥਾਪਿਤ ਕੀਤਾ ਹੈ, ਜਿਸ ਵਿੱਚ ਵੱਡੀਆਂ ਮਿਜ਼ਾਈਲਾਂ, ਰਡਾਰ ਸਿਸਟਮ ਅਤੇ ਡਰੋਨ ਕੰਟਰੋਲ ਸਿਸਟਮ ਫਿੱਟ ਕੀਤਾ ਹੈ, ਜਿਸ ਨੂੰ ਅਮਰੀਕਾ ਨੇ ਉਸ ਖੇਤਰ ਵਿੱਚ ਅਸਥਿਰਤਾ ਪੈਦਾ ਕਰਨ ਵਾਲੀ ਚਾਲ ਕਰਾਰ ਦਿੱਤਾ ਹੈ। ਚੀਨ ਨੇ ਤਾਈਵਾਨ ਦੇ ਨੇੜਲੇ ਸਮੁੰਦਰ ਦੇ ਵਿੱਚ ਆਪਣੀਆਂ ਜੰਗੀ ਮਸ਼ਕਾਂ ਵਧਾ ਦਿੱਤੀਆਂ ਹਨ, ਜਿਸ ਨੂੰ ਤਾਈਵਾਨ ਦੇ ਪ੍ਰਧਾਨ ਮੰਤਰੀ ਨੇ ਇਸ ਨੂੰ ਜ਼ਬਰਦਸਤੀ ਦੱਸਿਆ ਅਤੇ ਨਾਲ ਹੀ ਆਪਣੀਆਂ ਫੌਜਾਂ ਨੂੰ ਚੌਕਸ ਰਹਿਣ ਦੇ ਆਦੇਸ਼ ਦਿੱਤੇ ਹਨ। ਇਸ ਵਿੱਚ ਹੋਰ ਐਡ ਕਰ ਦਿੱਤਾ ਜਾਵੇ ਕਿ ਇਹ ਸਪਰੈਟਲੀ ਟਾਪੂ ਦੇ ਵਿੱਚ ਜਿਹੜਾ ਚੀਨ ਦਾ ਫੌਜੀ ਅੱਡਾ ਹੈ, ਇਸ ਵਿੱਚ ਫੌਜੀ ਜਹਾਜ਼ਾਂ ਦੇ ਉਤਰਨ ਚੜ੍ਹਨ ਲਈ ਰਨਵੇ ਵੀ ਬਣਾਇਆ ਹੋਇਆ ਹੈ। ਇਹ ਚੀਨ ਦਾ ਸਭ ਤੋਂ ਵੱਡਾ ਫੌਜੀ ਅੱਡਾ ਹੈ ਅਤੇ ਪੂਰੀ ਤਰ੍ਹਾਂ ਲੈਸ ਹੈ। ਜਿੱਥੇ ਚੀਨ ਤਾਈਵਾਨ ਨੂੰ ਦੱਬਣ ਦੇ ਪੂਰੇ ਮੂਡ ਦੇ ਵਿੱਚ ਹੈ, ਪਰ ਅਮਰੀਕਾ ਦੀ ਘੁਰਕੀ ਕਰਕੇ ਅਜੇ ਉਹ ਵੀ ਸਾਰੀਆਂ ਸਮੀਕਰਨਾਂ ਨੂੰ ਸਮਝਣ ਵਿੱਚ ਲੱਗਾ ਹੋਇਆ। ਜੇ ਤਾਈਵਾਨ ਦੇ ਉੱਤੇ ਹਮਲਾ ਹੁੰਦਾ ਤਾਂ ਅਮਰੀਕਾ ਦਾ ਦਖਲ ਦੇਣਾ ਇੱਥੇ ਬਹੁਤ ਜ਼ਰੂਰੀ ਹੋ ਜਾਏਗਾ, ਤਾਂ ਦੇਵੇਗਾ ਵੀ। ਜੇ ਅਮਰੀਕਾ ਨੇ ਉੱਥੇ ਦਖਲ ਦਿੱਤਾ ਤਾਂ ਇਜ਼ਰਾਈਲ ਵਾਲੇ ਪਾਸਿਓਂ ਉਹਦਾ ਧਿਆਨ ਘਟੇਗਾ, ਕਿਉਂਕਿ ਇਜ਼ਰਾਈਲ ਨੂੰ ਵੀ ਚਲਾਉਣ ਵਾਲਾ ਅਮਰੀਕਾ ਹੈ। ਇਸ ਪਾਸਿਓਂ ਧਿਆਨ ਘਟਣ ਦੇ ਨਾਲ ਇਜ਼ਰਾਈਲ ਦੇ ਦੁਆਲੇ ਵੀ ਘੇਰਾਬੰਦੀ ਵੱਧ ਸਕਦੀ ਹੈ। ਜਿੱਥੇ ਇਜ਼ਰਾਈਲ ਅਤੇ ਇਰਾਨ ਦਾ ਵਿਰੋਧ ਹੈ, ਉੱਥੇ ਇਰਾਨ ਦੇ ਨਾਲ ਰੂਸ ਦੀ ਭਾਈਬੰਦੀ ਹੈ। ਰੂਸ ਦੀ ਵਪਾਰਕ ਨੇੜਤਾ ਪਾਕਿਸਤਾਨ ਦੇ ਨਾਲ ਵੀ ਵਧੀ ਹੈ ਅਤੇ ਪਾਕਿਸਤਾਨ ਵੀ ਇਜ਼ਰਾਈਲ ਦਾ ਵਿਰੋਧੀ ਹੈ। ਜਿੰਨੇ ਕੁ ਦੇਸ਼ਾਂ ਦੀਆਂ ਫੌਜੀ ਸਮੀਕਰਨਾਂ ਬਾਰੇ ਮੈਂ ਇੱਥੇ ਆਪਣੇ ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਦੱਸ ਚੁੱਕਿਆ ਹਾਂ, ਇਹ ਸਾਰੇ ਦੇਸ਼ ਤਕਰੀਬਨ ਫੌਜੀ ਪੱਖੋਂ ਆਪਣੇ ਆਪਣੇ ਥਾਂ ਤੇ ਸਾਰੇ ਤਗੜੇ ਹਨ। ਯੂਨਾਈਟਿਡ ਨੇਸ਼ਨ ਵੱਲੋਂ ਫਿਲਹਾਲ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੰਸਾਰ ਦੇ ਵਿੱਚ ਜੰਗ ਨਾ ਫੈਲੇ, ਨਾ ਵਧੇ। ਐਮਰਜੈਂਸੀ ਮੀਟਿੰਗਾਂ ਦਾ ਸਿਲਸਿਲਾ ਵੀ ਚੱਲਦਾ ਰਹਿੰਦਾ। ਦੱਖਣੀ ਏਸ਼ੀਆ ਦਾ ਜਿਹੜਾ ਖਿੱਤਾ, ਜਿਸ ਵਿੱਚ ਖਾਲਿਸਤਾਨ ਦਾ ਨਕਸ਼ਾ ਬਣਨਾ, ਉਸ ਖਿੱਤੇ ਦੀ ਸਥਿਤੀ ਵੀ ਬਾਹਰੋਂ ਬਾਹਰੋਂ ਦੇਖਣ ਨੂੰ ਭਾਵੇਂ ਸ਼ਾਂਤ ਲੱਗੇ, ਪਰ ਸੱਚਮੁੱਚ ਅੰਦਰੋਂ ਗੰਭੀਰ ਹੈ। ਯੂਰਪ ਵਾਲੇ ਦੇਸ਼ਾਂ ਦੇ ਵਿੱਚ ਪੁਆੜੇ ਦੀ ਜੜ੍ਹ ਰੂਸ ਹੈ, ਦੱਖਣੀ ਖਿੱਤੇ ਦੇ ਵਿੱਚ ਪੁਆੜੇ ਦੀ ਜੜ੍ਹ ਭਾਰਤ ਹੈ। ਉੱਤਰੀ ਪੂਰਬ ਹਿੱਸੇ ਦੇ ਵਿੱਚ ਚੀਨ ਦੀ ਵੱਧਦੀ ਹੋਈ ਸਮਰੱਥਾ ਦੂਜਿਆਂ ਨੂੰ ਦਬਾਉਣ ਵਾਸਤੇ ਪ੍ਰੇਰਨਾ ਦੇ ਰਹੀ ਹੈ ਅਤੇ ਭਾਰਤ ਡਰਦਾ ਹੋਇਆ ਸਿੱਖਾਂ ਨੂੰ ਦਬਾਉਣ ਵਾਲੇ ਪਾਸੇ ਲੱਗਾ ਹੋਇਆ। ਕੋਈ ਵੀ ਵਿਅਕਤੀ ਦੋ ਤਰੀਕੇ ਨਾਲ ਕੰਮ ਕਰਦਾ ਹੈ। ਕਿਸੇ ਕੰਮ ਨੂੰ ਕਰਨ ਪਿੱਛੇ ਜਿਹੜੀ ਪ੍ਰੇਰਣਾ ਹੁੰਦੀ ਹੈ, ਇੱਕ ਉਹ ਨਿੱਜੀ ਲੋੜਾਂ ਨਾਲ ਜੁੜੀ ਹੁੰਦੀ ਹੈ, ਦੂਸਰਾ ਉਹ ਆਪਣੀ ਸੁਰੱਖਿਆ ਨੂੰ ਵਧਾਉਣ ਵਾਲੇ ਪਾਸੇ ਆਪਣੇ ਅੰਦਰੂਨੀ ਡਰ ਤੋਂ ਪ੍ਰੇਰਿਤ ਹੁੰਦਾ ਹੈ। ਡਰ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਸਾਹਮਣੇ ਦਿਸਦਾ ਹੋਇਆ ਡਰ, ਇੱਕ ਅਣਦਿਸਦਾ ਅਗਿਆਤ ਡਰ ਹੁੰਦਾ ਹੈ। ਸਾਹਮਣੇ ਦਿਸਦੇ ਡਰ ਦਾ ਇਲਾਜ ਕਰਨਾ ਸੌਖਾ ਹੁੰਦਾ ਹੈ, ਪਰ ਜਿਹੜਾ ਅਗਿਆਤ ਡਰ ਹੈ, ਉਹ ਡਰ ਜਿਸ ਦੀ ਅਸੀਂ ਪੁਸ਼ਟੀ ਨਹੀਂ ਕਰ ਪਾਉਂਦੇ, ਜਿਸ ਡਰ ਦੀ ਅਸੀਂ ਪਹਿਚਾਣ ਨਹੀਂ ਕਰ ਪਾਉਂਦੇ। ਉਦਾਹਰਣ ਦੇ ਤੌਰ ਤੇ ਕਿਸੇ ਵਿਅਕਤੀ ਨੂੰ ਹਨੇਰੇ ਤੋਂ ਡਰ ਲੱਗ ਰਿਹਾ ਹੈ, ਉਸ ਦਾ ਮੰਨਣਾ ਹੈ ਕਿ ਹਨੇਰੇ ਦੇ ਵਿੱਚ ਕੋਈ ਭੂਤ ਪ੍ਰੇਤ ਹੈ। ਭੂਤ ਪ੍ਰੇਤ ਭਾਵੇਂ ਨਾ ਵੀ ਹੋਵੇ, ਪਰ ਉਸ ਦੇ ਮੰਨਣ ਕਰਕੇ ਉਸ ਦੀ ਜਿਹੜੀ ਮਨ ਦੀ ਸ਼ਕਤੀ ਸਮਰੱਥਾ ਹੈ, ਉਹ ਘਟਣੀ ਜ਼ਰੂਰ ਸ਼ੁਰੂ ਹੋ ਜਾਂਦੀ ਹੈ। ਕਿਸੇ ਵੀ ਵਿਅਕਤੀ ਦੇ ਮਨ ਦੀ ਤਾਕਤ ਸਮਰੱਥਾ ਉਦੋਂ ਘਟਦੀ ਹੈ ਜਦ ਉਹ ਆਪਣੇ ਜੀਵਨ ਦੇ ਵਿੱਚ ਪਾਪਾਂ ਵਾਲੇ ਪਾਸੇ ਜ਼ਿਆਦਾ ਰੁਚਿਤ ਹੁੰਦਾ ਹੈ। ਜਿਉਂ-ਜਿਉਂ ਮਨ ਉੱਤੇ ਮੈਲ ਵਧੇਗੀ, ਤਿਉਂ-ਤਿਉਂ ਮਨ ਦਾ ਡਰ ਵੀ ਵਧੇਗਾ। ਮੰਨ ਲਓ ਕਿਸੇ ਵਿਅਕਤੀ ਨੂੰ ਕੋਈ ਡਰ ਨਹੀਂ ਲੱਗ ਰਿਹਾ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਉਸ ਦੇ ਹਿਰਦੇ ਦੇ ਉੱਤੇ ਮੈਲ ਬਹੁਤ ਘੱਟ ਹੈ। ਜੇ ਕਿਸੇ ਦੇ ਹਿਰਦੇ ਦੇ ਉੱਤੇ ਬਿਲਕੁਲ ਹੀ ਮੈਲ ਹੈ ਨਹੀਂ, ਉਸ ਨੂੰ ਬਿਲਕੁਲ ਡਰ ਨਹੀਂ ਲੱਗੇਗਾ। ਪਰਮਾਤਮਾ ਇਸੇ ਕਰਕੇ ਨਿਰਵੈਰ ਹੈ, ਨਿਰਭਉ ਹੈ, ਕਿਉਂਕਿ ਉਸ ਵਿੱਚ ਮੈਲ ਦਾ ਕੋਈ ਕੰਮ ਨਹੀਂ। ਜਿਵੇਂ ਪ੍ਰਕਾਸ਼ ਦੇ ਵਿੱਚ ਹਨੇਰਾ ਨਹੀਂ ਟਿਕ ਸਕਦਾ, ਇਸੇ ਤਰ੍ਹਾਂ ਪਰਮਾਤਮਾ ਦੇ ਵਿੱਚ ਮੈਲ ਨਹੀਂ ਟਿਕ ਸਕਦੀ। ਭਾਰਤ ਦੀ ਮੈਲ ਸਾਰੇ ਸੰਸਾਰ ਨੂੰ ਦਿਸਦੀ ਹੈ। ਇਸ ਦੀ ਮੈਲ ਨੂੰ ਸਭ ਤੋਂ ਵੱਧ ਜੇ ਕਿਸੇ ਨੇ ਸ਼ਨਾਖਤ ਦਿੱਤੀ ਹੈ, ਭਾਰਤ ਦੀ ਮੈਲ ਨੂੰ ਜੇ ਕਿਸੇ ਨੇ ਵੱਧ ਤੋਂ ਵੱਧ ਨੇੜਿਓਂ ਹੋ ਕੇ ਪਹਿਚਾਣਿਆ, ਤਾਂ ਉਹ ਸਿੱਖ ਕੌਮ ਹੈ। ਭਾਰਤ ਦੇ ਹਿਰਦੇ ਉੱਤੇ ਜੰਮੀ ਹੋਈ ਜਿਹੜੀ ਮੈਲ ਹੈ, ਇਸ ਦੀਆਂ ਪਰਤਾਂ ਸਦੀਆਂ ਪੁਰਾਣੀਆਂ ਹਨ, ਸ਼ੰਕਰਾਚਾਰੀਆ ਦੇ ਵਕਤ ਤੋਂ ਹਨ, ਜਾਂ ਇੰਜ ਕਹਿ ਲਈਏ ਕਿ ਉਸ ਤੋਂ ਵੀ ਕਿਤੇ ਪੁਰਾਣੀਆਂ ਹਨ। ਮੈਂ ਉਸ ਸ਼ੰਕਰਾਚਾਰੀਆ ਦੀ ਗੱਲ ਕਰ ਰਿਹਾ ਜਿਸ ਨੇ ਤਲਵਾਰਾਂ ਨਾਲ ਲੱਖਾਂ ਬੁੱਧੀਆਂ ਦਾ ਕਤਲ ਕੀਤਾ ਸੀ। ਜਦੋਂ ਮੈਂ ਭਾਰਤ ਦੀ ਗੱਲ ਕਰ ਰਿਹਾ ਹਾਂ ਤਾਂ ਇਸ ਦਾ ਅਰਥ ਹੈਗਾ ਬਿਪਰਵਾਦ ਹਿੰਦੂਤਵਾ, ਕਿਉਂਕਿ ਵੈਸੇ ਭਾਰਤ ਦਾ ਕੋਈ ਪੁਰਾਣਾ ਇਤਿਹਾਸ ਹੈ ਨਹੀਂ, ਨਾ ਇਸ ਦੀਆਂ ਇਤਿਹਾਸ ਵਿੱਚ ਕਿਧਰੇ ਸਰਹੱਦਾਂ ਹੀ ਮਿਲਦੀਆਂ ਹਨ, ਨਾ ਹੀ ਇਸ ਦਾ ਨਿਸ਼ਚਿਤ ਸੁਨਿਸ਼ਚਿਤ ਕੋਈ ਰਾਜ ਮਿਲਦਾ ਹੈ। ਅੰਗਰੇਜ਼ ਨੇ ਇਸ ਨੂੰ ਐਜ਼ ਏ ਇੰਡੀਆ ਦੇ ਰੂਪ ਵਿੱਚ ਪਛਾਣ ਦਿੱਤੀ ਤੇ ਬਿਹਤਰ ਰਹੇਗਾ ਕਿ ਆਪਾਂ ਭਾਰਤ ਦੀ ਥਾਂ ਤੇ ਇਸ ਨੂੰ ਇੰਡੀਆ ਹੀ ਕਹਿ ਲਿਆ ਕਰੀਏ ਅਤੇ ਇਹ ਵੀ ਮੰਨ ਕੇ ਚੱਲੀਏ ਕਿ ਇੰਡੀਆ ਯਮੁਨਾ ਤੋਂ ਪਾਰ ਪਾਰ ਹੈ, ਉਰਲੇ ਪਾਸੇ ਇੰਡੀਆ ਕੋਈ ਨਹੀਂ ਹੈਗਾ। ਯਮੁਨਾ ਤੋਂ ਉਰਲੇ ਪਾਸੇ ਪੁਰਾਤਨ ਸਿੰਧ ਦੀ ਸੱਭਿਅਤਾ ਹੈ, ਪੰਜਾਬ ਦੀ ਸੱਭਿਅਤਾ ਹੈ, ਸਪਤ ਸਿੰਧ ਦੀ ਸੱਭਿਅਤਾ, ਜਿਸ ਵਿੱਚ ਅਜੋਕੇ ਤਿੰਨ ਛੋਟੇ-ਛੋਟੇ ਸਟੇਟਾਂ ਜਾਂ ਰਾਜ ਹਨ, ਹਰਿਆਣਾ, ਹਿਮਾਚਲ ਅਤੇ ਪੰਜਾਬ। ਹਾਲਾਂਕਿ ਪੁਰਾਤਨ ਸਿੰਧ ਦੀ ਜਿਹੜੀ ਸੱਭਿਅਤਾ, ਉਸ ਦਾ ਵਿਸਥਾਰ ਬਹੁਤ ਲੰਬਾ ਚੌੜਾ, ਉਸ ਵਿੱਚ ਰਾਜਸਥਾਨ ਤੇ ਗੁਜਰਾਤ ਵੀ ਆਉਂਦੇ ਹਨ, ਪਰ ਗੁਰੂ ਨਾਨਕ ਪਾਤਸ਼ਾਹ ਨੇ ਇਸ ਧਰਤੀ ਨੂੰ ਇੱਕ ਨਵੀਂ ਤਫਸੀਲ ਦਿੱਤੀ ਹੈ, ਨਵਾਂ ਵਿਸਥਾਰ ਦਿੱਤਾ, ਨਵੀਂ ਸੱਭਿਅਤਾ ਦੇਣ ਕਰਕੇ ਇਸ ਦੀਆਂ ਸਰਹੱਦਾਂ ਦੇ ਵਿੱਚ ਫਰਕ ਪਿਆ।
ਉਸ ਵੇਲੇ ਦੇ ਲੋਕਾਂ ਦੇ ਵਿੱਚ ਦੋ ਵਿਚਾਰਧਾਰਾਵਾਂ ਕੰਮ ਕਰਦੀਆਂ ਸਨ, ਇੱਕ ਸਨਾਤਨੀ ਧਾਰਾ, ਇੱਕ ਇਸਲਾਮਿਕ ਧਾਰਾ। ਸਨਾਤਨੀ ਧਾਰਾ ਵੀ ਅਗਾਂਹ ਛੇਆਂ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਜਿਸ ਦੇ ਵੇਰਵੇ ਵਿੱਚ ਆਪਾਂ ਨਹੀਂ ਜਾਣਾ। ਇਹ ਦੋ ਮੁੱਖ ਧਾਰਾਵਾਂ ਦੇ ਵਿੱਚ ਇੱਕ ਨਵੀਂ ਧਾਰਾ ਦਾ ਜੋ ਪ੍ਰਵਹਿਣ ਚੱਲਿਆ, ਉਹ ਚੌਦਾਂ ਸੌ ਉਣਹੱਤਰ ਤੋਂ ਗੁਰੂ ਨਾਨਕ ਸਾਹਿਬ ਵੱਲੋਂ ਜਨੇਊ ਨੂੰ ਪਾਸੇ ਰੱਖਣ ਤੋਂ ਸ਼ੁਰੂ ਹੋਇਆ। ਜ਼ੁਲਮ ਅੱਗੇ ਸਿਰ ਝੁਕੇ ਹੋਏ ਤੇ ਚੁੱਪ ਕੀਤਿਆਂ ਨੂੰ ਸਿਰ ਚੁੱਕ ਕੇ ਅਤੇ ਬੋਲਣ ਵਾਲਾ ਪ੍ਰੇਰਨਾ ਦਿੰਦਿਆਂ ਬਾਬਰ ਦਾ ਰਾਹ ਰੋਕਣ ਤੋਂ ਸੁਨਿਸ਼ਚਿਤ ਕੀਤਾ ਗਿਆ। ਲੋਕਾਂ ਨੂੰ ਇਹ ਦੱਸਣ ਵਿੱਚ ਗੁਰੂ ਨਾਨਕ ਸਾਹਿਬ ਸਫਲ ਹੋਏ ਕਿ ਜ਼ਿੰਦਗੀ ਪ੍ਰਮਾਤਮਾ ਦੀ ਦਿੱਤੀ ਹੋਈ ਉਹ ਦਾਤ, ਉਹ ਸੁਗਾਤ ਹੈ, ਜਿਸ ਉੱਤੇ ਸਿਰਫ ਤੇ ਸਿਰਫ ਤੁਹਾਡਾ ਆਪਣਾ ਹੱਕ ਹੈ। ਇਸ ਉੱਤੇ ਕਿਸੇ ਦੂਸਰੇ ਤੀਸਰੇ ਰਾਜੇ, ਬਾਦਸ਼ਾਹ ਜਾਂ ਸਾਮਰਾਜ ਦਾ ਕੋਈ ਹੱਕ ਨਹੀਂ। ਇੱਕ ਗੱਲ ਹੋਰ ਦੱਸ ਦਈਏ, ਇੰਡੀਆ ਕੋਈ ਸਾਮਰਾਜ ਨਹੀਂ ਹੈ। ਇੰਡੀਆ ਨੇ ਪੰਜਾਬ ਦੇ ਹਿੱਸਿਆਂ ਨੂੰ ਕਿਸੇ ਜੇਤੂ ਜਰਨੈਲ ਵਾਂਗ ਜੰਗ ਵਿੱਚ ਨਹੀਂ ਜਿੱਤਿਆ। ਇਹ ਤਾਂ ਅੰਗਰੇਜ਼ ਵੱਲੋਂ ਜਾਂਦਿਆਂ ਹੋਏ ਦਾਨ ਵਿੱਚ ਮਿਲੀ ਹੈ ਅਤੇ ਦਾਨ ਦਾ ਖਾਧਾ ਹੋਇਆ ਧਨ ਬੰਦੇ ਦਾ ਅਕਸਰ ਦਿਮਾਗ ਖਰਾਬ ਕਰ ਦਿੰਦਾ ਹੈ। ਕਈ ਲੋਕ ਤੁਸੀਂ ਕਹਿੰਦੇ ਸੁਣੇ ਹੋਣੇ ਨੇ ਵੀ ਕਿਸੇ ਦੀ ਲੋਟਰੀ ਨਿਕਲ ਆਈ ਤੇ ਉਸ ਬੰਦੇ ਦੇ ਤੌਰ ਤਰੀਕੇ ਬਦਲ ਜਾਂਦੇ ਹਨ, ਕਿਉਂਕਿ ਉਹ ਫ੍ਰੀ ਦੀ ਆਈ ਹੋਈ ਮਾਇਆ ਹੱਥ ਬੰਦੇ ਦੇ ਦਿਮਾਗ ਦਾ ਤਵਾਜ਼ਨ ਖਰਾਬ ਕਰ ਦਿੰਦੀ ਹੈ। ਬੰਦੇ ਦੇ ਦਿਮਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਰਾਸੀਮ ਤੇ ਕੀੜੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਹਨ ਜੋ ਉਸ ਨੂੰ ਟਿਕਣ ਨਹੀਂ ਦਿੰਦੇ। ਪਰ ਗੁਰੂ ਨਾਨਕ ਸਾਹਿਬ ਬੜੇ ਸਮਰੱਥ ਹਨ, ਉਹਨਾਂ ਕੋਲ ਹਰੇਕ ਬਿਮਾਰੀ ਦਾ ਇਲਾਜ ਹੈ, ਜਿਸ ਨਾਲ ਸੰਬੰਧਿਤ ਇੱਕ ਸ਼ਬਦ ਆਪ ਜੀ ਦੇ ਨਾਲ ਮੈਂ ਸਾਂਝਾ ਕਰਦਾ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਨਾ ਇੱਕ ਸੌ ਚੁਤਾਲੀ ਉੱਤੇ ਦਰਜ ਹੈ। ਸ਼ਲੋਕ ਮਹੱਲਾ ਪਹਿਲਾ। ਗੁਰੂ ਨਾਨਕ ਸਾਹਿਬ ਲਿਖਦੇ ਹਨ, ਸ਼ੀਂਹਾਂ ਬਾਜਾਂ ਚਰਗਾਂ ਕੂਹੀਆਂ ਇਹਨਾਂ ਖਵਾਲੇ ਘਾਹ। ਜੇ ਪ੍ਰਮਾਤਮਾ ਚਾਹੇ ਉਹ ਇਹਨਾਂ ਚਾਰੇ ਜਾਨਵਰਾਂ ਦੇ ਜਿਹੜੇ ਸ਼ਬਦ ਵਿੱਚ ਨਾਂ ਲਏ ਨੇ, ਸ਼ੀਂਹ ਹੁੰਦਾ ਸ਼ੇਰ, ਬਾਜ ਬਾਰੇ ਤੁਹਾਨੂੰ ਪਤਾ ਹੈ, ਚਰਗ ਅਤੇ ਕੂਹੀ ਇਹ ਵੀ ਕੋਈ ਦੋ ਜਾਨਵਰ ਨੇ ਜਿਹੜੇ ਮਾਸ ਖੋਰੇ ਹਨ। ਪਰਮਾਤਮਾ ਚਾਹਵੇ ਤਾਂ ਇਹਨਾਂ ਨੂੰ ਘਾਹ ਖਾਣ ਲਾ ਦਿੰਦਾ ਹੈ। ਘਾਹ ਖਾਣ ਤਨਾ ਮਾਸ ਖਵਾਲੇ ਇਹ ਚਲਾਏ ਰਾਹ। ਉਹ ਚਾਹਵੇ ਤਾਂ ਘਾਹ ਖਾਣ ਵਾਲਿਆਂ ਨੂੰ ਮਾਸ ਖਵਾਲ ਕੇ ਨਵੇਂ ਰਾਹ ਸਥਾਪਿਤ ਕਰ ਦਿੰਦਾ ਹੈ। ਨਦੀਆਂ ਵਿੱਚ ਟਿੱਬੇ ਦੇ ਖਾਲੇ ਥਲੀਂ ਕਰੇ ਅਸਗਾਹ। ਜਿੱਥੇ ਕਿਤੇ ਨਦੀਆਂ ਵਹਿੰਦੀਆਂ ਹਨ, ਉਹ ਚਾਹਵੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਖੁਸ਼ਕ ਟਿੱਬੇ ਮਾਰੂਥਲ ਬਣਾ ਸਕਦਾ ਹੈ। ਥਲੀਂ ਕਰੇ ਅਸਗਾਹ, ਉਹ ਧਰਤੀ ਜਿਹੜੀ ਜ਼ਮੀਨ ਹੈ ਉਸ ਨੂੰ ਸਮੁੰਦਰ ਵਿੱਚ ਬਦਲ ਸਕਦਾ ਹੈ। ਕੀੜੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਚਾਹਵੇ ਤਾਂ ਇੱਕ ਕੀੜੀ ਨੂੰ ਪਾਤਸ਼ਾਹੀ ਦਾ ਰਾਜ ਦੇ ਸਕਦਾ ਹੈ। ਉਹ ਪਰਮਾਤਮਾ ਚਾਹੇ ਤਾਂ ਇੱਕ ਬਹੁਤ ਵੱਡੇ ਸੁਲਤਾਨ ਨੂੰ, ਇੱਕ ਬੜੀ ਵੱਡੀ ਸਲਤਨਤ ਨੂੰ, ਬਹੁਤ ਵੱਡੀਆਂ ਫੌਜਾਂ ਦੇ ਲਸ਼ਕਰ ਨੂੰ ਪਲਾਂ ਛਣਾਂ ਦੇ ਵਿੱਚ ਸੁਆਹ ਵਿੱਚ ਬਦਲ ਸਕਦਾ ਹੈ। ਬਦਲ ਕੌਣ ਸਕਦਾ ਹੈ? ਪਰਮਾਤਮਾ। ਪਰਮਾਤਮਾ ਕੌਣ ਹੈ? ਅਕਾਲ ਪੁਰਖ ਸਾਹਿਬ। ਅਕਾਲ ਪੁਰਖ ਸਾਹਿਬ ਕੌਣ ਹਨ? ਜਿਨ੍ਹਾਂ ਨੇ ਖਾਲਸਾ ਆਪਣੀ ਮਰਜ਼ੀ ਤੇ ਆਪਣੀ ਮੌਜ ਵਿੱਚ ਬਣਾਇਆ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਸ ਕੌਮ ਦੀ ਸਥਾਪਤੀ, ਜਿਸ ਕੌਮ ਦੀ ਸਥਾਪਨਾ, ਜਿਸ ਕੌਮ ਦੀ ਸ਼ਨਾਖਤ, ਜਿਸ ਕੌਮ ਦੀ ਪਹਿਚਾਣ, ਜਿਸ ਕੌਮ ਨੂੰ ਨਿਰਧਾਰਤ ਹੀ ਅਕਾਲ ਪੁਰਖ ਸਾਹਿਬ ਨੇ ਕੀਤਾ ਹੋਵੇ, ਉਹ ਅਕਾਲ ਪੁਰਖ ਜੋ ਮਾਸਖੋਰਿਆਂ ਨੂੰ ਸ਼ਾਕਾਹਾਰੀ ਬਣਾ ਸਕਦਾ ਹੈ ਅਤੇ ਸ਼ਾਕਾਹਾਰੀਆਂ ਨੂੰ ਮਾਸਖੋਰੇ ਬਣਾ ਸਕਦਾ ਹੈ, ਜੋ ਨਦੀਆਂ ਝੀਲਾਂ ਵਾਲੇ ਇਲਾਕੇ ਨੂੰ ਮਾਰੂਥਲ ਵਿੱਚ ਬਦਲ ਸਕਦਾ ਹੈ, ਜੋ ਜ਼ਮੀਨ ਨੂੰ ਸਮੁੰਦਰ ਵਿੱਚ ਬਦਲ ਸਕਦਾ ਹੈ, ਜੋ ਇੱਕ ਮਾਮੂਲੀ ਕੌਮ ਜੋ ਕੀੜੀ ਵਰਗੀ ਹੋਵੇ। ਕੀੜੀ ਕੀ ਹੈ? ਕੀੜੀ ਦੇ ਕੋਲ ਕੋਈ ਤਾਕਤ ਨਹੀਂ ਹੁੰਦੀ ਵਿਚਾਰੀ, ਜਿਹੜਾ ਮਰਜ਼ੀ ਪੈਰ ਰੱਖ ਕੇ ਦੱਬ ਦਿੰਦਾ। ਕੋਈ ਉਸ ਵਰਗੀ ਸਿੱਖ ਕੌਮ ਨੂੰ ਉਹ ਚਾਹੇ ਤਾਂ ਪਾਤਸ਼ਾਹੀ ਬਖਸ਼ ਸਕਦਾ ਹੈ ਅਤੇ ਵੱਡੀਆਂ ਵੱਡੀਆਂ ਪਾਤਸ਼ਾਹੀ ਨੂੰ ਘੱਟੇ ਮਿੱਟੀ ਦੇ ਵਿੱਚ ਰੋਲ ਕੇ ਉਹਨਾਂ ਦੇ ਲਸ਼ਕਰਾਂ ਨੂੰ ਸੁਆਹ ਕਰ ਸਕਦਾ ਹੈ। ਹੁਣ ਕਰ ਸਕਦਾ ਦੀ ਗੱਲ ਨਹੀਂ, ਉਸਨੇ ਕਰ ਦਿੱਤਾ ਹੈ, ਦਸਵੇਂ ਪਾਤਸ਼ਾਹ ਨੇ ਕਰ ਦਿੱਤਾ ਹੈ। ਉਸਨੇ ਕਿਹਾ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ। ਗਰੀਬ ਕੌਣ ਨੇ? ਉਹੀ ਕੀੜੇ। ਐਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਮੇਰੀ ਗੁਰਿਆਈ ਨੂੰ ਇਹ ਚੇਤੇ ਕਰਨਗੇ। ਫਿਰ ਭਾਰਤ ਵੱਲੋਂ ਵਿਦੇਸ਼ਾਂ ਵਿੱਚ ਜੋ ਖਾਲਿਸਤਾਨ ਦੀ ਆਜ਼ਾਦੀ ਲਈ ਕੰਮ ਕਰਦੇ ਹਨ, ਉਸ ਦਾ ਪ੍ਰਚਾਰ ਕਰਦੇ ਹਨ, ਉਹਨਾਂ ਉੱਤੇ ਇਸ ਦੀ ਨਿਗਾਹ ਰੱਖੀ ਕੀ ਕਰੇਗੀ? ਜਿਹੜੀ ਕੌਮ ਅਕਾਲ ਪੁਰਖ ਦੀ ਨਿਗਾਹ ਦੇ ਅਧੀਨ ਹੋਵੇ, ਜਿਹੜੀ ਕੌਮ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਨਜ਼ਰ ਅਧੀਨ ਹੋਵੇ, ਉਸ ਦੀ ਰਹਿਮਤ ਅਧੀਨ ਹੋਵੇ, ਉਸ ਨੂੰ ਇਹ ਚਿੜੀ ਮਾਰ ਕੀ ਕਰ ਸਕਦੇ ਹਨ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਹੜਾ ਜੀਉ। ਜਦੋਂ ਪਰਮੇਸ਼ਰ ਸਾਡਾ ਡਰ ਦੂਰ ਕਰ ਰਿਹਾ ਹੈ ਤੇ ਇਹ ਸਾਨੂੰ ਕੀ ਡਰ ਦੇ ਸਕਦੇ ਨੇ? ਇਹਨਾਂ ਦੇ ਦਿੱਤੇ ਹੋਏ ਅੰਤਰਰਾਸ਼ਟਰੀ ਸਿੱਖਾਂ ਨੂੰ ਡਰਾਂ ਕਰਕੇ ਹੀ ਅੱਜ ਅਮਰੀਕਾ ਵਰਗੀਆਂ ਪਾਰਲੀਮੈਂਟਾਂ ਦੇ ਵਿੱਚ, canada ਵਰਗੇ ਦੇਸ਼ਾਂ ਦੀਆਂ ਪਾਰਲੀਮੈਂਟਾਂ ਦੇ ਵਿੱਚ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਦਾ ਖੰਡਨ ਕੀਤਾ ਗਿਆ, ਨਿੰਦਾ ਕੀਤੀ ਗਈ ਅਤੇ ਸਿੱਖਾਂ ਨੂੰ ਆਜ਼ਾਦੀ ਨਾਲ ਆਪਣਾ ਖਾਲਿਸਤਾਨ ਰੈਫਰੈਂਡਮ ਕਰਾਉਣ ਦੀਆਂ ਕਾਨੂੰਨੀ ਮਾਨਤਾਵਾਂ ਉਹਨਾਂ ਨੇ ਦਿੱਤੀਆਂ। ਕਿਸ ਨੇ ਦਿੱਤੀਆਂ? ਅਮਰੀਕਾ ਨੇ ਕਿ canada ਨੇ? ਇਹ ਦਿੱਤੀਆਂ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਜਿਸ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ। ਜੇ ਅੱਜ five Eyes, America, England, Canada, New Zealand, Australia ਸਿੱਖਾਂ ਦੀ ਹਮਾਇਤ ਕਰਨ ਲੱਗੇ ਹਨ, ਸਿੱਖਾਂ ਦੀ ਗੱਲ ਕਰਨ ਲੱਗੇ ਹਨ, ਤਾਂ ਇਹ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੈ। ਲੇਕਿਨ ਜਿਨ੍ਹਾਂ ਥਾਵਾਂ ਤੋਂ ਇਹ ਸਿੱਖਾਂ ਦੀ ਮਦਦ ਲਈ ਹੱਥ ਵਧੇ ਹਨ, ਉਹਨਾਂ ਦੇਸ਼ਾਂ ਦੇ ਸਿੱਖ ਕੌਮ ਹਮੇਸ਼ਾ ਰਿਣੀ ਰਹੇਗੀ, ਰਿਣੀ ਹੈ। ਸਿੱਖ ਕੌਮ ਨੇ ਭਾਰਤ ਦੀ ਬੜੀ ਕਸੂਤੀ ਘੇਰਾਬੰਦੀ ਕੀਤੀ ਹੈ। ਜੀ ਸੈਵਨ ਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਗੱਲ ਹੋਣੀ ਸੀ, ਪਰ ਉੱਥੇ ਹੁਣ ਮੋਦੀ ਦੀ ਪੁੱਛਗਿੱਛ ਹੋਣੀ ਹੈ। ਭਾਈ ਨਿੱਜਰ ਦੇ ਕਤਲ ਦੀ, ਪੰਨੂ ਸਾਹਿਬ ਦਾ ਕਤਲ ਕਰਨ ਦੀ ਕੋਸ਼ਿਸ਼ ਦੀ, ਭਾਈ ਖੰਡਾ ਸਾਹਿਬ ਦੇ ਕਤਲ ਕਰਨ ਦੀ, ਪਰਮਜੀਤ ਸਿੰਘ ਪੰਜਵੜ ਦੇ ਕਤਲ ਦੀ ਅਤੇ ਹੋਰ ਵੀ ਬਹੁਤ ਸਾਰੇ ਕਤਲ ਹਨ ਜਿਹਨੇ ਜਿਹੜੇ ਦੇ ਸਾਹਮਣੇ ਨਹੀਂ ਆਏ, ਜਿਨ੍ਹਾਂ ਦੀ ਵਿਸ਼ੇਸ਼ ਕਰਕੇ ਗੱਲ ਅਜੇ ਨਹੀਂ ਹੁੰਦੀ, ਉਹਨਾਂ ਸਾਰਿਆਂ ਦੀ ਪੁੱਛਗਿੱਛ ਹੋਣੀ ਹੈ। ਆਉਣ ਤੋਂ ਪਹਿਲਾਂ ਅਗਲੇ ਨੇ ਪਹਿਲਾਂ ਮਨਵਾਇਆ ਹੈ, ਆਨਲਾਈਨ ਫਾਰਮ ਦੇ ਉੱਤੇ ਅੰਗੂਠਾ ਲਵਾਇਆ ਹੈ, ਨਹੀਂ ਤਾਂ ਕਿਸੇ ਨੇ ਨਹੀਂ ਸੱਦਣਾ ਸੀ। ਉਹ ਸਮਾਂ ਬਹੁਤਾ ਦੂਰ ਨਹੀਂ ਜਦੋਂ ਇਹਨਾਂ ਨੇ ਆਪਣੀਆਂ ਹੀ ਜੇਲ੍ਹਾਂ ਵਿੱਚ ਤਾੜੇ ਹੋਏ ਪ੍ਰੋਕਸੀ ਗੈਂਗਸਟਰ ਅਤੇ ਗੁੰਡੇ ਖਾਲਿਸਤਾਨ ਦੀਆਂ ਅਦਾਲਤਾਂ ਦੇ ਵਿੱਚ ਘੜੀਸੇ ਜਾਣਗੇ। ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰਿਹਾਣ ਦਾ, ਸਰਬ ਸੁਖਾਲੀ ਬੁੱਠੀਆ, ਇਹ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ ਦੀ ਸਥਾਪਤੀ ਨੇੜੇ ਹੈ। ਕਿਸੇ ਦੀ ਅਧੀਨਗੀ ਕਬੂਲਦਿਆਂ, ਕਿਸੇ ਤੋਂ ਡਰਦਿਆਂ, ਕਿਸੇ ਨੂੰ ਖੁਸ਼ ਕਰਨ ਦੀ ਜ਼ਰੂਰਤ ਨਹੀਂ, ਇਹ ਸਤਿਗੁਰੂ ਕਹਿ ਰਹੇ ਨੇ। ਪੈ ਕੋਈ ਨਾ ਕਿਸੇ ਰਿਹਾਣ ਦਾ, ਪੈ ਦਾ ਭਾਵ ਹੈ ਕਿਸੇ ਦੀ ਅਧੀਨਗੀ ਕਬੂਲਣੀ। ਜੇ ਸੱਚਮੁੱਚ ਅਸੀਂ ਕਿਸੇ ਦੀ ਅਧੀਨਗੀ ਤੋਂ ਬਾਹਰ ਨਿਕਲਣਾ ਚਾਹੁੰਦੇ ਹਾਂ ਤੇ ਇਸੇ ਗੁਰਬਾਣੀ ਦੇ ਨਾਲ ਜੁੜਨਾ ਪਵੇਗਾ, ਜੋ ਇਹ ਸ਼ਬਦ ਸਾਨੂੰ ਪ੍ਰੇਰਣਾ ਦੇ ਕੇ ਦੱਸ ਰਿਹਾ, ਜੋ ਸਾਨੂੰ ਹਲੇਮੀ ਰਾਜ ਦੀ ਵਿਆਖਿਆ ਦੱਸ ਰਿਹਾ। ਇਹ ਵਿਆਖਿਆਵਾਂ ਪੜ੍ਹਨ ਵਾਸਤੇ ਨਹੀਂ, ਇਹ ਵਿਆਖਿਆਵਾਂ ਕਿਸੇ ਕਰਮ ਨੂੰ ਅਮਲ ਵਿੱਚ ਲਿਆਉਣ ਲਈ ਦਿੱਤਾ ਹੋਇਆ ਇਲਾਹੀ ਬ੍ਰਹਮੰਡੀ ਉਪਦੇਸ਼ ਭਰਿਆ ਹੁਕਮ ਹੈ। ਜਿਹੜੇ ਕਹਿੰਦੇ ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਇੱਕ ਰਾਜ ਦੀ ਗੁਰੂ ਸਾਹਿਬ ਨੇ ਕਿਤੇ ਗੱਲ ਹੀ ਨਹੀਂ ਕੀਤੀ, ਉਹ ਦਾਅਵਾ ਇਸ ਤਰ੍ਹਾਂ ਕਰਦੇ ਹਨ ਜਿਵੇਂ ਕਿਤੇ ਗੀਤਾ ਦੇ ਵਿੱਚ ਪੂਰੀ ਦੁਨੀਆ ਦੇ ਉੱਤੇ ਰਾਜ ਕਰਨ ਲਈ ਕਿਹਾ ਹੋਵੇ। ਜਿਵੇਂ ਹਿੰਦੂ ਮੱਤਾਂ ਮਤਾਂਤਰਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਸਾਰੀ ਦੁਨੀਆ ਨੂੰ ਮੱਲ ਕੇ ਇਸ ਉੱਤੇ ਹਿੰਦੂ ਰਾਜ ਖੜ੍ਹਾ ਕਰ ਦਿਓ, ਇਸ ਬਾਰੇ ਵਿਸ਼ੇਸ਼ ਹੁਕਮ ਦਿੱਤੇ ਹੋਣ। ਸ਼ੁਕਰ ਕਰੋ ਉਸ ਪਰਮੇਸ਼ਰ ਦਾ ਜਿਸ ਨੇ ਅੰਗਰੇਜ਼ਾਂ ਦੇ ਰਾਹੀਂ ਤੁਹਾਨੂੰ ਇਹ ਕੁੰਜੀ ਫੜਾਤੀ।
ਵਰਨਾ ਤੁਸੀਂ ਭਾਈ ਅੱਜ ਵੀ ਗੁਲਾਮ ਹੁੰਦੇ। ਪਰ ਜਿਹੜੀ ਤੁਹਾਡੀ ਅਜੋਕੀ ਸਥਿਤੀ ਹੈ, ਤੁਸੀਂ ਦੁਬਾਰਾ ਨਵੀਂ ਗੁਲਾਮੀ ਵੱਲ ਫਿਰ ਵਧ ਰਹੇ ਹੋ। ਸਿੱਖ ਕੌਮ ਨਵਾਂ ਆਜ਼ਾਦ ਘਰ ਸਥਾਪਿਤ ਕਰਨ ਵੱਲ ਵਧੀ ਹੈ ਤੇ ਤੁਹਾਡੇ ਆਪਣੇ ਜਿਹੜੇ ਘਰ ਨੇ ਇਹ ਕਿਸੇ ਹੋਰ ਦੇ ਅਧੀਨ ਹੋਣ ਜਾ ਰਹੇ ਹਨ। ਚਾਹੇ ਉਸ ਉੱਤੇ ਕਬਜ਼ਾ ਕੁਝ ਚੀਨ ਕਰ ਲਵੇ, ਚਾਹੇ ਉਸ ਉੱਤੇ ਕਬਜ਼ਾ ਦੁਬਾਰਾ ਇੰਗਲੈਂਡ ਕਰ ਲਵੇ, ਜਾਂ ਉਸ ਉੱਤੇ ਅਮਰੀਕਾ ਕਰ ਲਵੇ, ਜਾਂ ਉਸ ਉੱਤੇ ਕੁਝ ਵੱਡਾ ਇਲਾਕਾ ਸਿੱਖਾਂ ਦੇ ਅਧੀਨ ਹੀ ਕਿਉਂ ਨਾ ਹੋ ਜਾਵੇ। ਇਹ ਹਰ ਹਾਲਤ ਵਿੱਚ ਹੋ ਕੇ ਰਹਿਣਾ। ਜਦੋਂ ਪਰਮਾਤਮਾ ਵੱਲੋਂ ਮਿਲੇ ਹੋਏ ਕਿਸੇ ਦਾਨ ਦਾ ਸ਼ੁਕਰਾਨਾ ਕਰਨ ਦੀ ਥਾਂ ਦੇ ਉੱਤੇ ਉਸ ਦੇ ਹੀ ਖਲਕਤ ਨੂੰ ਮਾਰ ਮਿਟਾਉਣ ਦੇ ਰਾਹ ਮੱਲ ਲਏ ਹੋਣ, ਉਸ ਤੇ ਹੀ ਬੰਦਿਆਂ ਦਾ ਨਰਾਦਰ ਸ਼ੁਰੂ ਹੋ ਜਾਵੇ, ਉਹ ਪਰਮਾਤਮਾ ਫਿਰ ਦਿੱਤੀ ਹੋਈ ਚੀਜ਼ ਵਾਪਸ ਲੈ ਲੈਂਦਾ ਹੈ। ਗੁਰਬਾਣੀ ਦੇ ਵਿੱਚ ਸਿਧਾਂਤ ਦਰਜ ਨੇ, ਦਸ ਵਸਤੂ ਲੈ ਪਾਛੇ ਪਾਵੇ, ਏਕ ਵੀ ਨਾ ਦੇ, ਦਸ ਵੀ ਹਿਰ ਲੈ, ਤਉ ਮੂੜਾ ਤੋ ਕਿਆ ਕਰੇ। ਜੇ ਦਸਾਂ ਸਟੇਟਾਂ ਦਾ ਰਾਜ ਸਤਿਗੁਰਾਂ ਨੇ ਤੁਹਾਨੂੰ ਦਿੱਤਾ ਹੈ, ਹਾਲਾਂਕਿ ਤੁਸਾਂ ਹੋਰ ਛੋਟੀਆਂ-ਛੋਟੀਆਂ ਕਰਕੇ ਕਾਫੀ ਬਣਾ ਲਈਆਂ, ਸਿਧਾਂਤਕ ਤੌਰ ਤੇ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਗੱਲ ਕਰ ਰਹੇ ਹਾਂ। ਮੈਂ ਮੰਨ ਲਓ ਕਿ ਦਸ ਸਟੇਟਾਂ ਤੁਹਾਨੂੰ ਦਿੱਤੀਆਂ, ਇੱਕ ਸਟੇਟ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦਾ ਸਿੱਖਾਂ ਨੂੰ ਦੇ ਦਿਓ, ਤੁਸੀਂ ਕਿਹਾ ਅਸੀਂ ਤਾਂ ਨਹੀਂ ਦੇਣੀ। ਸਤਿਗੁਰੂ ਦਾ ਵਿਧਾਨ ਇਹ ਕਹਿੰਦਾ ਕਿ ਮੈਂ ਜਿਹੜੀਆਂ ਬਾਕੀ ਦੀਆਂ ਤੁਹਾਡੇ ਕੋਲ ਨੌ ਨੇ, ਮੈਂ ਉਹ ਦਸਾਂ ਸਮੇਤ ਉਹ ਵੀ ਖੋਹ ਲੈਣੀ ਹੈ। ਫਿਰ ਮੂੜਾ ਮੁਗਧ ਮੂਰਖ ਕੀ ਕਰੇਗਾ? khalistan ਦੀ ਸਥਾਪਨਾ ਜਾਂ khalistan ਦਾ ਪ੍ਰਬੰਧ, ਇਹ ਜਿਹੜਾ ਰਾਮ ਰੌਲਾ ਹੁਣ ਉੱਥੇ ਚੱਲ ਰਿਹਾ, ਇੱਦਾਂ ਨਹੀਂ ਚੱਲਣਾ। ਸਾਰਾ ਕੁਛ ਗੁਰੂ ਸਾਹਿਬ ਵੱਲੋਂ ਦਿੱਤੇ ਹੋਏ ਸਿਧਾਂਤ, ਦਿੱਤੀ ਹੋਈ ਵਿਚਾਰਧਾਰਾ ਦੇ ਅਨੁਕੂਲ ਹੀ ਸਾਰਾ ਕੁਝ ਰੱਖਣਾ ਪੈਣਾ। ਇੱਕ ਵੀ ਗੱਲ ਖੱਬੇ ਸੱਜੇ ਨਹੀਂ ਹੋ ਸਕਦੀ। ਬੰਦਾ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਇਹ ਵੰਡੀਆਂ ਸਾਰੀਆਂ ਖਤਮ ਕਰਨੀਆਂ ਪੈਣੀਆਂ। ਬੇਸ਼ੱਕ ਪੰਜਾਬ ਦੀ ਹਿੰਦੂ ਬਹੁਗਿਣਤੀ ਸਿੱਖਾਂ ਨੂੰ ਇਸ ਮਸਲੇ ਦੇ ਵਿੱਚ ਸਹਿਯੋਗ ਨਹੀਂ ਕਰ ਰਹੀ, ਪਰ ਸਾਡੀ ਫਿਰ ਵੀ ਇੱਕ ਮਜਬੂਰੀ ਰਹਿਣੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਸ਼ੇ ਅਨੁਸਾਰ ਤੁਹਾਨੂੰ ਬਰਾਬਰ ਦੇ ਹੱਕ ਦੇਣੇ ਪੈਣੇ। ਅਸੀਂ ਚਾਹੁੰਦੇ ਹੋਏ ਵੀ ਤੁਹਾਡੇ ਨਾਲ ਨਫ਼ਰਤ ਨਹੀਂ ਕਰ ਸਕਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਜਿਸ ਦੇ ਲੜ ਲੱਗਣ ਵਾਲੇ ਦੇ ਅੰਦਰ ਨਫ਼ਰਤ ਰਹਿੰਦੀ ਨਹੀਂ, ਉਹ ਕਰੇਗਾ ਕਿਵੇਂ? ਇੱਕ ਫਲਦਾਰ ਰੁੱਖ ਨੂੰ ਢੀਮ ਮਾਰੋਗੇ ਤਾਂ ਉਸ ਫਲਦਾਰ ਰੁੱਖ ਕੋਲ ਢੀਮ ਮਾਰਨ ਵਾਲੇ ਨੂੰ ਸਜ਼ਾ ਦੇਣ ਦਾ ਆਪਸ਼ਨ ਹੀ ਕੋਈ ਨਹੀਂ ਹੈਗੀ, ਰਾਹ ਹੀ ਕੋਈ ਨਹੀਂ ਹੈਗਾ, ਸਿਵਾਏ ਕਿ ਉਹ ਉਸ ਨੂੰ ਆਪਣੇ ਫਲ ਦੇਵੇ। ਇਹ ਗੁਰੂ ਗ੍ਰੰਥ ਸਾਹਿਬ ਦੀਆਂ ਵਡਿਆਈਆਂ ਹਨ, ਜਿਨ੍ਹਾਂ ਨੂੰ ਅਕਲ ਦੇ ਅੰਨ੍ਹੇ, ਅਕਲ ਦੇ ਧੂਤੇ, ਨਫ਼ਰਤ ਦੇ ਵਿੱਚ ਗਲੇ ਸੜੇ, ਮਾੜੀਆਂ ਸੋਚਾਂ ਨਾਲ ਧੁਆਂਖੇ ਹੋਏ ਉਹ ਲੋਕ ਥਾਂ ਥਾਂ ਤੇ ਹਮਲੇ ਕਰਕੇ ਬੇਅਦਬੀਆਂ ਕਰਨ ਦੇ ਰਾਹ ਤੁਰੇ ਨੇ। ਇਹ ਬੇਅਦਬੀਆਂ ਕਰਨ ਵਾਲਿਆਂ ਦੀਆਂ ਫਾਈਲਾਂ ਵੀ ਬਣਨਗੀਆਂ, khalistan ਵਿੱਚ ਇਹਨਾਂ ਤੇ ਕੇਸ ਵੀ ਚੱਲਣਗੇ ਤੇ ਸਜ਼ਾਵਾਂ ਵੀ ਹੋਣਗੀਆਂ। ਇਹ ਵੀ ਪਰਮਾਤਮਾ ਦਾ ਹੁਕਮ ਹੈ। ਅੱਜ ਦੇ ਐਪੀਸੋਡ ਦੇ ਸ਼ੁਰੂਆਤ ਵਿੱਚ ਜਿਹੜੇ ਜਿਹੜੇ ਦੇਸ਼ਾਂ ਦੇ ਰਾਜਨੀਤਿਕ ਹਾਲਾਤ ਜਿਹੜੇ ਵਿਗੜ ਰਹੇ ਹਨ, ਉੱਥੋਂ ਗੱਲ ਸ਼ੁਰੂ ਕੀਤੀ ਸੀ। ਉਹ ਗੱਲ ਸ਼ੁਰੂ ਕਰਨ ਦਾ ਮੇਰਾ ਮਤਲਬ ਇਹ ਹੈ ਕਿ ਕੀੜੀਆਂ ਨੂੰ ਪਾਤਸ਼ਾਹੀਆਂ ਮਿਲਣੀਆਂ, ਘਾਹ ਖਾਣ ਵਾਲੇ ਹੁਣ ਮਾਸ ਖਾਣ ਵਾਲੇ ਬਣਨਗੇ ਤੇ ਮਾਸ ਖਾਣ ਵਾਲੇ ਹੁਣ ਘਾਹ ਖਾਣ ਲੱਗ ਜਾਣਗੇ। ਟਿੱਬਿਆਂ ਦੇ ਵਿੱਚ ਸਰੋਵਰ ਬਣਨਗੇ ਤੇ ਭਾਖੜਾ ਡੈਮ ਦੇ ਪਾਣੀਆਂ ਦੇ ਨਾਲ ਜਿਨ੍ਹਾਂ ਨੇ ਸਰੋਵਰ ਬਣਾਏ ਹਨ ਉਹ ਮਾਰੂਥਲਾਂ ਵਿੱਚ ਬਦਲਣਗੇ। ਇਹ ਤਬਦੀਲੀ ਜੰਗਾਂ ਯੁੱਧਾਂ ਵਿੱਚ ਹੀ ਹੁੰਦੀ ਹੈ। ਜੰਗ ਯੁੱਧਾਂ ਦੇ ਨਗਾਰੇ ਧਮਸੇ ਵੱਜਣ ਲੱਗੇ ਹੋਏ ਹਨ। ਪਤਾ ਨਹੀਂ ਕਿਹੜੀ ਘੜੀ, ਕਿਹੜੇ ਦਿਨ, ਕਿੰਨੀ ਤਰੀਕ, ਕਿੰਨੇ ਵਜੇ, ਕਿਹੜੇ ਥਾਂ ਤੇ ਕਿਹੜੇ ਦੇਸ਼ ਨੇ ਕਦੋਂ ਕਿੰਨੇ ਜ਼ੋਰ ਦੀ ਤੇ ਕਿਹੜੇ ਢੰਗ ਨਾਲ ਮਿਜ਼ਾਈਲ ਖੜਕਾ ਦੇਣੀ ਹੈ।
ਕੋਈ ਨਹੀਂ ਜਾਣਦਾ, ਪਰ ਇਹ ਹਾਲਾਤ ਬਿਲਕੁਲ ਬਣੇ ਹੋਏ ਹਨ, ਸਾਜ਼ਗਾਰ ਹਨ। ਵਾਹਿਗੁਰੂ ਕਰੇ ਪੂਰੇ ਸੰਸਾਰ ਦੇ ਉੱਤੇ ਸ਼ਾਂਤੀ ਵਰਤੇ, ਅਤੇ ਸ਼ਾਂਤੀ ਉਦੋਂ ਹੀ ਵਰਤਦੀ ਹੁੰਦੀ ਹੈ ਜਾਂ ਸ਼ਾਂਤੀ ਵਰਤਾਉਣ ਦਾ ਢੰਗ ਇੱਕ ਹੀ ਹੁੰਦਾ, ਉਹ ਹੁੰਦਾ ਜੰਗ। ਜਿਵੇਂ ਕਿਸੇ ਬੰਦੇ ਨੂੰ ਚੁੱਪ ਰਹਿਣ ਲਈ ਜਾਂ ਮੌਨ ਰੱਖਣ ਲਈ ਸਮਝਾਉਣਾ ਹੋਵੇ ਨਾ, ਤਾਂ ਉਹ ਬੋਲ ਕੇ ਹੀ ਸਮਝਾਉਣਾ ਪੈਂਦਾ ਹੈ। ਸ਼ਾਂਤੀ ਨਾਲ ਸ਼ਾਂਤੀ ਸਥਾਪਿਤ ਨਹੀਂ ਹੁੰਦੀ। ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਆਪ ਸਾਰਿਆਂ ਦੀ ਖੈਰ ਸੁੱਖ ਮੰਗਦਾ ਹਾਂ। ਤੁਸੀਂ ਜਿੱਥੇ ਵੀ ਵਸੋ, ਖੁਸ਼ ਅਤੇ ਆਨੰਦ ਵਿੱਚ ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਇੱਕ ਗੱਲ ਦੱਸਣੀ ਮੈਂ ਚੇਤਾ ਭੁੱਲ ਗਿਆ, ਖਾਲਿਸਤਾਨ ਬਣਨ ਵਿੱਚ ਇੱਕ ਦਿਨ ਹੋਰ ਘਟ ਗਿਆ ਤੇ ਕੱਲ੍ਹ ਨੂੰ ਇੱਕ ਦਿਨ ਹੋਰ ਘਟ ਜਾਣਾ, ਮਤਲਬ ਨੇੜੇ ਆ ਰਿਹਾ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।